ਹਰਸਿਮਰਨਜੀਤ ਕੌਰ, ਮੈਂ ਮੀਆਂਵਿੰਡ ਖਡੂਰ ਸਾਹਿਬ ਤੋਂ ਬੋਲ ਰਹੀ
ਜੀ, ਤੁਹਾਨੇ ਬੋਡੀ ਸਰਵਿਸ ਦੇ ਪੰਜ ਜੂਸ ਯੂਜ਼ ਕੀਤੇ ਆ। ਕਿੰਨਾ ਟਾਈਮ ਪਹਿਲੇ ਤੁਸੀਂ ਯੂਜ਼ ਕੀਤੇ ਆ ਤੇ ਤੁਹਾਨੂੰ ਪ੍ਰੋਬਲਮ ਕਿਆ ਸੀਗੀ?
ਹਾਂ। ਮੈਮ, ਮੈਂ ਅ, ਸਤੰਬਰ ਦੋ ਹਜ਼ਾਰ ਚੌਵੀ ਚ ਅ, ਸ਼ੁਰੂ ਕੀਤਾ ਸੀ ਬੋਡੀ ਸਰਵਿਸ ਲੈਣਾ।
ਜੀ।
ਤੇ ਮਤਲਬ ਅ, ਪੰਜਾਹ ਦਿਨ ਦਾ ਕੋਰਸ ਮੈਂ ਕੀਤਾ ਵਾ। ਮੈਨੂੰ ਲੈਣ ਤੋਂ ਪਹਿਲਾਂ ਮਤਲਬ ਅਮ, ਤੀਹ ਸਾਲ ਤੋਂ ਲਗਭਗ ਪਹਿਲਾਂ ਟਾਈਫਾਈਡ ਬੁਖਾਰ ਚੜ੍ਹਦਾ ਸੀ।
ਤੀਹ ਸਾਲਾਂ ਤੋਂ?
ਹਾਂਜੀ, ਤੀਹ ਸਾਲ।
ਓਕੇ।
ਉੱਨੀ ਸੌ ਪਚਾਨਵੇਂ ਤੋਂ।
ਠੀਕ ਹੈ।
ਹਾਂਜੀ, ਤੇ ਕਾਫੀ ਜ਼ਿਆਦਾ ਬੁਖਾਰ ਹਰ ਸਾਲ ਹੀ ਚੜ੍ਹ ਜਾਂਦਾ, ਮੈਡੀਸਨ ਕਾਫੀ ਲੈਂਦੀ ਸੀ, ਡ੍ਰਿਪ ਵੀ ਹਰ ਸਾਲ ਲੱਗਦੇ ਸੀ ਮੈਨੂੰ।
ਜੀ।
ਤੇ ਪਰ ਉਹਨਾਂ ਦੇ ਬਾਵਜੂਦ ਵੀ ਮੈਨੂੰ ਕੋਈ ਮਤਲਬ ਫਰਕ ਨਹੀਂ ਪੈਂਦਾ ਸੀ।
ਓਕੇ।
ਤੇ ਦੂਜਾ ਇੱਕ ਮੈਨੂੰ ਸਾਹ ਵੀ ਬਹੁਤ ਚੜ੍ਹਦਾ ਸੀਗਾ।
ਠੀਕ ਹੈ।
ਤੇ ਇੱਕ ਮੇਰਾ ਐਚ ਬੀ ਵੀ ਲੋ ਰਹਿੰਦਾ ਸੀਗਾ, ਸੱਤ ਗ੍ਰਾਮ ਤੋਂ ਵੱਧਦਾ ਹੀ ਨਹੀਂ ਸੀ। ਹੁਣ ਵੀ ਹੁਣ ਮੇਰਾ ਮਤਲਬ ਅ, ਤਿੰਨ ਦਿਨ ਹੋ ਗਏ ਮੈਂ ਟੈਸਟ ਕਰਵਾਏ ਆ, ਟਾਈਫਾਈਡ ਵੀ ਨੈਗੇਟਿਵ ਆਇਆ ਤੇ ਐਚ ਬੀ ਵੀ ਮੇਰਾ ਦਸ ਗ੍ਰਾਮ ਆਇਆ।
ਅੱਛਾ। ਦਸ ਗ੍ਰਾਮ ਹੋ ਗਿਆ, ਵਾਓ, ਕੀ ਬਾਤ ਹੈ। ਤੇ ਕਿੰਨਾ ਟਾਈਮ ਤੁਸੀਂ ਯੂਜ਼ ਕੀਤਾ?
ਪੰਜਾਹ ਦਿਨ ਕੀਤਾ ਮੈਂ।
ਸਿਰਫ ਸਿੰਗਲ ਕੋਰਸ?
ਜੀ।
ਸਿੰਗਲ ਕੋਰਸ ਨਾਲ ਹੀ ਤੁਹਾਨੂੰ ਤੀਹ ਸਾਲਾਂ ਤੋਂ ਚੱਲੀ ਆ ਰਹੀ ਟਾਈਫਾਈਡ ਦੀ ਦਿੱਕਤ ਉਹ ਅੱਜ ਠੀਕ ਹੋ ਗਈ ਤੁਹਾਡੀ, ਐਚ ਬੀ ਤੁਹਾਡਾ ਵੱਧ ਗਿਆ ਆ।
ਹਾਂਜੀ, ਠੀਕ ਹੋ ਗਈ। ਹਾਂਜੀ।
ਅੱਜ ਨਾ ਸੋਸ਼ਲ ਮੀਡੀਆ ਦੇ ਉੱਤੇ ਸਾਡੀਆਂ ਵੀਡੀਓ ਜਾਂਦੀਆਂ ਨੇ ਤੇ ਬਹੁਤ ਲੱਖਾਂ ਲੋਕ ਜਿਹੜੇ ਉਹਨੂੰ ਦੇਖਦੇ ਨੇ।
ਹਾਂਜੀ।
ਤੇ ਤੁਹਾਡਾ ਕੀ ਮੈਸੇਜ ਰਹੇਗਾ ਵੀ ਉਹਨਾਂ ਲੋਕਾਂ ਨੂੰ ਬਾਡੀ ਸਰਵਿਸ ਬਾਰੇ ਮਤਲਬ ਸੋਚ ਵਿਚਾਰ ਕਰਨਾ ਚਾਹੀਦਾ ਕਿ ਲੈ ਲੈਣਾ ਚਾਹੀਦਾ?
ਮੈਂ ਤੇ ਸਾਰੇ ਲੋਕਾਂ ਬਾਰੇ ਸਾਰੇ ਲੋਕਾਂ ਨੂੰ ਇਹੀ ਕਵਾਂਗੀ ਕਿ ਬੋਡੀ ਸਰਵਿਸ ਕੋਈ ਦਵਾਈ ਨਹੀਂ ਹੈ, ਸਰੀਰ ਸਰੀਰ ਦੀ ਸਫਾਈ ਆ।
ਵੀ ਇੱਕ ਵਾਰੀ ਸਫਾਈ।
ਜੋ ਕਿ ਸਾਡੇ- ਹਾਂਜੀ, ਜੋ ਕਿ ਸ- ਮਤਲਬ ਸਾਰਿਆਂ ਨੂੰ ਸਾਰਿਆਂ ਨੂੰ ਹੀ ਲੋੜ ਆ ਆਪਣੀ ਬੋਡੀ ਦੀ ਸਫਾਈ ਦੀ।
ਹਾਂ।
ਤੇ ਮਤਲਬ ਸਾਰਿਆਂ ਨੂੰ ਲੈਣਾ ਚਾਹੀਦਾ ਜ਼ਰੂਰ।
ਬਿਲਕੁਲ, ਬਹੁਤ ਧੰਨਵਾਦ, ਕਿਉਂਕਿ ਤੁਹਾਡਾ ਇੱਕ ਰਿਜ਼ਲਟ ਸ਼ੇਅਰ ਕੀਤਾ ਹੋਇਆ ਨਾ ਅੱਜ ਲੱਖਾਂ ਲੋਕਾਂ ਦੀ ਜ਼ਿੰਦਗੀਆਂ ਬਦਲ ਸਕਦਾ ਹੈ, ਕਿਉਂਕਿ ਕਿਸੇ ਨੂੰ ਤੁਹਾਡੇ ਵਰਗੀ ਪ੍ਰੋਬਲਮ ਹੋ ਸਕਦੀ ਹੈ।
ਜੀ।
ਸੋ ਤੁਹਾਡਾ ਰਿਜ਼ਲਟ ਸ਼ੇਅਰ ਕਰਨ ਤੇ ਬਹੁਤ ਬਹੁਤ ਧੰਨਵਾਦ।